ਹਾਂਜੀ ਵੀ ਹੁਣ ਤਿਆਰੀਆਂ ਕਰਦੇ ਲੱਗੇ ਸ਼ੁਰੂ, ਆਪਾਂ ਪੱਟੇ ਪੁੱਟੇ ਕੱਟ ਲਈਏ ਤੇ ਰੈਡੀ ਹੋ ਚੱਲੇ ਆ। ਬਸ ਆਪਾਂ ਗਰਾਊਂਡ ਦੇ ਵਿੱਚ ਜਾ ਕੇ ਮਿਲਦੇ ਆ, ਪਹਿਲਾਂ ਵਾਰਮ ਅਪ ਹੋ ਲਈਏ। ਓਕੇ, ਡਨ ਫਿਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਆ ਗਏ ਅਸੀਂ ਮੈਚ ਤੇ। ਕਿੱਦਾਂ ਗੱਜਣ, ਫਿਰ ਤਿਆਰੀ ਆ?
ਕਰਨ ਆ, ਤੁਸੀਂ ਵੀ ਉੱਠੋ।
ਮੈਂ ਵੀ ਉੱਠਦਾ ਵਾਂ, ਕੋਈ ਨਹੀਂ। ਤੇ ਚਲੋ ਫਿਰ ਤੁਹਾਨੂੰ ਨਾ ਵਿਖਾ ਦਈਏ ਆਪਾਂ ਬਹਿਰੀਨ ਦੀਆਂ ਰੌਣਕਾਂ, ਕਿੰਨੀ ਕੁ ਸੰਗਤ ਆਈ ਆ। ਨਹੀਂ ਤਾਂ ਬਹੁਤ ਜ਼ਿਆਦਾ ਇਕੱਠ ਆ। ਮੈਚ ਸਾਡੇ ਜੇ ਪਿਆ ਵਾ ਟਰੱਕਾਂ ਦੇ ਚੜੇ ਆ। ਇੰਡੀਆ ਪਾਕਿਸਤਾਨ ਦੀ ਦੋਵੇਂ ਕੰਟਰੀਆਂ ਦੀ ਸੰਗਤ ਆ। ਆ ਵਾ ਨੇੜੇ ਦੀ ਲੋਕੇਸ਼ਨ।
ਇੱਕ ਸਾਲ ਹੋ ਚੱਲੇ।
ਹਾਂਜੀ ਹਾਂਜੀ, ਹੋਰ ਭਾਜੀ ਕੀ ਹਾਲ ਜੀ?
ਭਲਵਾਨ ਦੀ ਵੇਖੋ ਫੈਨ ਫੋਲੋਇੰਗ ਕਿੰਨੀ ਆ। ਸ਼ੰਕਰ ਭਾਜੀ ਆਏ ਨੇ ਕੱਪ ਤੇ ਬਹਿਰੀਨ, ਤੇ ਗੱਜਣ ਭਾਜੀ ਵੀ ਆਏ ਨੇ।
ਸਾਰੇ ਸਾਰੇ ਆਪਣੇ ਚਾਹਣ ਵਾਲੇ ਆ, ਆਪਾਂ ਕੀਤਾ ਸਾਰੇ ਵਲੌਗ ਦੇ ਵਿੱਚ
ਫੈਨ ਆ।
ਫੈਨ ਨਹੀਂ।
ਪਹਿਲਾਂ ਪਾਵਾਂਗੇ ਬਹਿਰੀਨ ਤੋਂ ਚੱਲ।
ਭਰਾ ਸਾਰੇ।
ਬਾਕੀ ਆਪਾਂ ਆਪਣੇ ਘੁਮਾਣ ਖਜ਼ਾਨਾ ਭਾਈ।
ਆ ਫੜੀ ਮੇਰਾ ਭਰਾ।
ਅੱਛਾ,
ਸਾਰੇ ਆਪਣੇ ਇਲਾਕੇ ਦੇ ਆ,
ਆਪਣਾ ਏਰੀਆ ਸਾਰਾ।
ਦੂਜੀ ਤਰ੍ਹਾਂ ਮੇਰਾ ਭਰਾ ਕਰ ਲਾ ਸਿੱਧਾ। ਪਿੱਛੇ ਹੋਣਾ ਪੈਣਾ ਤੈਨੂੰ।
ਕੱਟ ਕੇ ਫਿਰ ਦੁਬਾਰੇ ਚਾਲੂ ਕਰ ਲਈਏ ਸਾਰ।
Thank you Bhai.
ਆਪਣੇ ਗੱਜਣ ਭਾਜੀ ਚੱਲੇ, ਤਿਆਰ ਹੋ ਗਏ ਮੈਚ ਲਈ ਸ਼ੰਕਰ ਭਾਜੀ।
ਜਾਣਾ, ਚੱਲੀਏ ਫਿਰ। ਚਲ ਆਇਆ ਭੈਣੀ ਭਰਾ, ਆ ਫਿਰ।
ਮੰਗਲ, ਫੁੱਫੜ ਨੂੰ ਚਾਬੀ ਦੇ ਦੇ।
ਗੱਜਣ ਆ ਗਿਆ ਮਲਕੀਤ ਕਵੈਤ ਵਾਲੇ ਦਾ ਪਿੰਡ, ਤਾੜੀ ਮਾਰ ਦਿਓ ਮੱਲ ਦੇ ਵਾਸਤੇ। ਅਨੇਕਾਂ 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 ਮਾਣ ਸਨਮਾਨਾਂ ਦੇ ਨਾਲ ਮਾਨਿਆ ਸਨਮਾਨਿਆ ਬੈਸਟ ਬਣਿਆ ਤੇ ਪਿੱਛੇ ਪਿੱਛੇ
ਜਿਹੜੇ ਜਿਹੜੇ ਸ਼ੰਕਰ ਦੀ ਖੇਡ ਭਾਈ, ਇੱਕ ਬੇਨਤੀ ਆ ਯਾਰ, ਜੇ ਆਪਾਂ ਮੈਚ ਦੇਖਣਾ, ਬੈਠ ਕੇ ਪਿਆਰ ਦੇ ਨਾਲ, ਬਾਹਰ ਖੜ ਕੇ ਤਾੜੀਆਂ ਮਾਰਿਓ, ਭੰਗੜਾ ਪਾਇਓ। ਹੁਣ ਪੀਰ ਵਾਲਾ ਪਾਣੀ ਬਹੁਤ ਕਰ ਦੋ ਜੀ, ਪੀਰ ਵਾਲਾ
ਪੂਰੀ ਆਤੇ ਹੋਈ ਪਈ ਬਹਿਰੀਨ ਦੇ ਕੱਪ ਤੇ।
ਗਗਨ ਸੂਰਿਆ ਦੇ ਵੀ ਗਰਾਊਂਡ ਤੇ ਆ ਗਿਆ।
ਹਾਂ, ਜਿਹੜੇ ਇੰਡੀਆ ਦੀ ਟੀਮ ਸਪਾਂਸਰ ਕੀਤੀ ਹੈ ਪੰਜਾਬ ਸਟੀਲ ਕਬੱਡੀ ਸਿਰਾ ਹੋ ਗਏ।
ਸਾਡੇ 29 ਦੇ 30 ਨੰਬਰ ਹੋਣਗੇ।
ਪੂਰਾ ਪਿਆਰ ਮਿਲ ਰਿਹਾ ਬਹਿਰੀਨ ਦੀਆਂ ਗਰਾਊਂਡਾਂ 'ਚ ਭਾਜੀ ਹੁਣਾਂ ਨੂੰ।
ਵੀ ਗਰਾਊਂਡ ਤੇ ਆ ਗਿਆ।
ਵੇਖੋ ਕਿੰਨੀ
ਸਾਡੇ 29 ਦੇ 30 ਨੰਬਰ ਹੋਣਗੇ। ਬਾਈ ਜੀ, ਲੈਂਦੇ ਪੰਜਾਬ ਦੇ।
ਹੋਰ ਭਾਜੀ, ਕਿੱਦਾਂ ਦਾ ਲੱਗਣ ਡਿਆ ਬਹਿਰੀਨ ਆ ਕੇ?
ਵਧੀਆ, ਬਾਕੀ
ਪੂਰਾ ਪਿਆਰ ਮਿਲ ਰਿਹਾ ਦਰਸ਼ਕਾਂ ਨੂੰ।
ਇੱਕ ਟੀਮ ਆਈ ਆਪਣੇ ਲੱਕੜ ਦੇ ਸਬਰ ਕੀਤੇ ਨਾਲ ਗਰਾਊਂਡ ਸਾਫ਼ ਕਰਦਾ ਆ ਗਿਆ ਤੇ ਅੱਜ ਵੀਰਾਂ ਨੇ ਸਬਰ ਕਰਦਾ ਇੱਕ ਵਿਸ਼ੇਸ਼ ਮਾਨ ਦੇ ਨਾਲ ਵਿੱਕੀ ਪ੍ਰਧਾਨ ਸਨਮਾਨ ਕੀਤਾ ਹੈ। ਵਿੱਕੀ ਬਾਈ ਪ੍ਰਬੰਧਕ ਵੀ ਨਾਲ ਹੋਣਗੇ। ਹਾਂ, ਥੋੜਾ ਜਿਹਾ ਸਮਾਂ ਲਈ ਇੱਕ ਖਿਡਾਰੀ ਸਾਡੇ ਕੋਲ ਹੋਰ ਆਇਆ, ਮੰਮਲ ਦਾਸ ਰੈਡੀ ਸਾਡੇ ਕੋਲ ਆਇਆ।
ਪੂਰੀ ਵੇਖੋ ਸੰਗਤ ਕਿੱਦਾਂ ਵਾ। ਪਾਕਿਸਤਾਨ ਇੰਡੀਆ ਦਾ ਮੈਚ ਸ਼ੁਰੂ ਹੋਣ ਲੱਗਾ ਬਸ, ਪਹਿਲਵਾਨ ਹੋਣੀ ਪੂਰੇ ਹੋ ਗਏ ਤਿਆਰ।
ਤੇ ਮੈਂ
ਆ ਸੱਤੂ ਭਾਜੀ ਆਪਣੇ, ਗੱਜਣ ਭਾਜੀ, ਪੂਰਾ ਮਾਹੌਲ ਦੇਖੋ ਤੁਸੀਂ, ਗਰਾਊਂਡ ਪੂਰੀ ਭਰੀ ਆ ਬਾਬੇ ਦੀ ਕਿਰਪਾ ਨਾਲ। ਲੱਭੂ ਭਾਜੀ ਆਪਣੇ।
ਜੇ ਕਿਸੇ ਦਾ ਮਨ ਕਮੇਟੀ ਦੇ ਚਾਰ ਪੰਜ ਬੰਦੇ ਮੇਰੇ ਨਾਲ ਆ ਜਿਓ। ਕਮੇਟੀ ਦੇ ਤਿੰਨ ਚਾਰ ਬੰਦੇ ਛੱਡ ਕੇ ਬਹਿ ਜਿਓ, ਛੱਡ ਕੇ ਬਹਿ ਜਿਓ। ਹੁਣ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ ਕਿ ਖਾਲੀ ਸਾਈਡ ਤੇ ਕਰਦੇ ਰਹੀਏ। ਇਮਾਨਦਾਰੀ ਨਾਲ ਹਰ ਬੰਦਾ ਜਿਹੜਾ ਸੱਚਾ ਪੰਜਾਬੀ ਹੈ, ਸੱਚਾ। ਇੱਕ ਵਾਰੀ ਤਾੜੀਆਂ ਮਾਰਿਓ ਜ਼ੋਰਦਾਰ। ਗੱਜਣ ਆ ਗਿਆ, ਡੇਰਾ ਬਾਬਾ ਨਾਨਕ ਵਾਲਾ। ਬਹੁਤ ਪਹਿਲੀ ਰੇਡ ਪਾਉਣ ਲਈ ਤਿਆਰ ਬਰ ਤਿਆਰ। ਗੱਜਣ, ਡੇਰਾ ਬਾਬਾ ਨਾਨਕ ਵਾਲਾ ਗੱਜਣ।
ਹਾਂ, ਪਹਿਲੀ ਰੇਡ। ਸੋ ਤਾੜੀਆਂ, ਤਾੜੀਆਂ, ਤਾੜੀਆਂ। ਵੱਡੀ ਕੌਡੀ ਪਾਵੇ ਮੁੰਡਾ। ਉਹ ਸੱਚੇ ਦਾ ਨਾਮ ਧਿਆ ਕੇ ਹੁੱਕਾ ਤਾਣ ਕੇ ਖੜੇ ਜੱਫੀ ਦੇ ਵਾਲੇ ਨੂੰ ਸੁਣ ਕੇ
shanker sandhwan ਵਾਲਾ ਕਬੱਡੀ ਪਾਉਣ ਲਈ ਕਹਿਰ ਵਰਤਿਆ, ਜਿਹਨੂੰ ਕਹਿੰਦੇ ਇਹ ਜਹਾਜ਼ ਬਣਾਉਂਦਾ ਬੱਲਾ ਉਦੋਂ ਵੀ ਰੱਖੀ ਦਾ ਹੁੰਦਾ। ਪਰ ਚੋਟੀ ਦਾ ਮੁਕਾਬਲਾ ਦੋ ਵੀ ਇੱਕੋ ਜਿਹਾ। shanker sandhwan ਵਾਲਾ, shanker sandhwan ਵਾਲਾ ਬਈ ਹੋਈ
ਆ ਸਫਰਾਜ
ਕੋਈ ਵੇਖ ਕੇ ਚਾਵਾਂ ਦੇ ਵਿੱਚ ਫੇਰ
ਔਰ ਸ਼ੇਖੂਪੁਰੇ ਵਾਲਾ ਔਰ ਸੇਠ ਸਲਮਾਨ ਸ਼ੇਖੂਪੁਰੇ ਦੀ ਧਰਤੀ ਪਰ ਪੁਆਇੰਟ ਬਾਜਵਾ ਸਾਹਿਬ, ਬਾਜਵਾ ਸਾਹਿਬ ਪੁਆਇੰਟ ਧਾਵੀ ਦੇ ਖਾਤੇ ਜੋੜਦੇ ਹੋਏ। ਅੰਗਲ ਬਾਜਵਾ ਸਾਹਿਬ ਦੀ ਦੱਸਦੀ ਹੈ ਪੁਆਇੰਟ ਪੰਜਾਬ ਸਟੀਲ ਕਬੱਡੀ ਕਲੱਬ ਚੜ੍ਹਦੇ ਪੰਜਾਬ ਦੇ ਖਾਤੇ ਜੁੜਦਾ ਹੋਇਆ। ਤਗੜਾ
ਹਾਂ ਹੋ ਗਈ।
ਸਵਾਦ ਜਿੱਤ ਹਾਰ ਜਿੱਤੀ ਗਈ ਏ ਕਿ ਜਿੱਤਨੇ ਆ ਜਾਂ ਹਾਰਨੇ ਆ, ਤੂੰ ਵੇਖੀ ਜਾ ਕੀ ਕਰਨੇ ਆ, ਸਾਡੇ ਜਿੱਤ ਵਿੱਚ ਬੋਲੀ ਰਹਿੰਦੀ ਏ ਤਸਵੀਰ ਬਾਜੀ।
ਜਹਾਜ਼ ਜਹਾਜ਼।
ਪਰ ਆ ਮੁੰਡਾ ਵੀ ਕਹਿੰਦੇ ਆ ਨਹੀਂ ਕਿਸੇ ਦੇ ਹੱਥੀਂ ਆਉਂਦਾ, ਆ ਨਹੀਂ ਹੱਥੋਂ ਹੱਥੋਂ ਦੇ ਵੀ ਨਾ। ਮੇਰੇ ਭਾਈ ਸਿੱਧੂ ਜੱਟ ਦਾ ਸਾਰੇ ਉਹਨਾਂ ਦੇ ਸਦਕੇ ਮਾਨ ਸਿੰਘ
ਭਾਈ ਸੁਣਿਓ, ਸ਼ਹਿਜ਼ਾਦ ਵੀਰ
ਕਬੱਡੀ ਫੇਰ ਇਸ ਵੇਲੇ ਪੰਜਾਬ ਸਟੀਲ ਕਬੱਡੀ ਕਲੱਬ ਚੜ੍ਹਦੇ ਪੰਜਾਬ ਸ਼ਾਹ ਸੰਧੂ ਸਾਹਿਬ ਤਾਂ ਫਿਰ ਅਮਰ ਵਾਲਾ ਗੋਲੀ ਰਾਸ਼ਨ ਦਾ 88 ਵਾਲੇ ਸੋ ਵੱਡਾ ਸੰਜੋਗ ਸਾਡੇ ਵੱਲ 25 ਮਿਰਾਜ ਉਹਨਾਂ ਵੀਰਿਆਂ ਨੂੰ ਪੁੱਜੇ ਆ, ਸ਼ੁਕਰੀਆ ਸ਼ੁਕਰੀਆ।
ਉਹ ਸ਼ੰਕਰ ਹੋਈ ਗਲੀ ਬਾਜਵੇ ਸ਼ੰਕਰ ਹੈ ਵੱਡਾ
ਫੈਨ ਵੇਖੋ ਭਾਈ ਦੀ, ਪੂਰੀ ਫੈਨ ਫੋਲੋਇੰਗ ਵੇਖੋ ਤੁਸੀਂ।
ਜੇਤੂ ਟੀਮ ਪੰਜਾਬ ਕਬੱਡੀ ਕਲੱਬ ਲਹਿੰਦਾ ਪੰਜਾਬ ਸੋ ਚਾਰੇ ਦਿਨ ਦੇ ਦੋਵੇਂ ਪੰਜਾਬ ਅੱਜ ਦੀ ਜੇਤੂ ਆ। ਚਾਹੇ ਕਹਿੰਦੀ ਕਿਸੇ ਗੱਲ ਦਾ ਜਿੱਤ ਪੰਜਾਬ ਦੀ ਹੋਈ ਏ।
ਬਾਬਾ ਇੱਕ ਫੋਟੋ ਖਿੱਚੀ ਜਾ।
ਸਾਡੇ ਵੀਰਿਆਂ ਦਾ ਹੋਈ ਹੋਈ ਬੜੀ ਤੇ ਹੋਣਾ ਤੇ ਵਾਧਾ ਕਰਦੇ ਬੈਠਾ
ਫੈਨ ਫੋਲੋਇੰਗ ਵੇਖੋ ਭਾਈ ਦੀ ਪੂਰੀ, ਨਿਮਰਤਾ ਬੜੀ ਭਾਜੀ ਦੇ, ਪੂਰੇ ਆਪਣੇ ਫੋਟੋ ਖਿਚਾਉਣ ਡੇ ਆ ਭਰਾਵਾਂ ਨਾਲ।
ਆਪ ਦੇ ਗਿਆ ਉਹ ਰਾਤ ਰਹਿ ਜਾਣਾ ਨੇ ਮੇਰਾ ਭਰਾ
ਠੀਕ ਲਓ ਜੀ ਆ ਅੱਗੇ।
ਪੂਰੀ ਫੈਨ ਫੋਲੋਇੰਗ ਆ ਭਾਜੀ ਨਾਲ, ਪਿਆਰ ਕਰਨ ਵਾਲੇ ਡੇ ਫੋਟੋਆਂ ਖਿਚਾਉਣ।
ਯਾਰ ਇੱਕ ਵਾਰ ਔਰ ਦੁਨੀਆ ਨੂੰ ਕਬੱਡੀ ਬਹੁਤ ਹੀ ਆਇਆ।
ਟੈਲੀਫੋਨ ਵਾਲੇ ਉਹ ਚੱਠਾ ਨਹੀਂ ਆਪਣਾ ਚਾਚਾ?
ਨਹੀਂ, ਕਿੱਥੇ ਖੇਡਣਾ ਸ਼ੇਰਾ? ਨਾਂ ਦੱਸ ਆਪਣਾ, ਵਲੌਗ ਲੱਗਾ ਚੱਲਣ।
ਪਾਕਿਸਤਾਨ ਵਾਲੇ ਵੀਰ ਆਏ ਆਪਣੇ।
ਅਜ਼ੀਮ ਚੱਠਾ ਲਹਿੰਦੇ ਪੰਜਾਬ ਪਾਕਿਸਤਾਨ ਤੋਂ। ਇਹ ਆਪਣੇ ਸਾਰੇ ਭਾਈਆਂ ਨੂੰ ਤੁਸੀਂ ਜਾਣਦੇ ਹੀ ਹੋਣੇ, shanker sandhwan ਵਾਲਾ ਤੇ ਗੱਜਣ ਬਾਬਾ ਡੇਰਾ ਨਾਨਕ।
ਇੱਥੇ ਖੇਡੇ।
ਚਾਲੂ ਕੀਤਾ ਸੀ ਪਹਿਲੋਂ ਕਿ ਨਹੀਂ?
ਚਾਲੂ ਚਾਲੂ ਭਾਜੀ।
ਹੈਂ?
ਚਾਲੂ ਭਾਜੀ।
ਨਹੀਂ, ਪਹਿਲੋਂ ਕੀਤਾ ਜਦੋਂ ਇਹਨੇ?
ਹਾਂਜੀ।
ਚਾਲੂ ਹੀ ਆ।
ਹੋਰ ਭਾਈ, ਸਿਹਤ ਸੂਹਤ ਠੀਕ ਆ?
ਸਭ ਵਧੀਆ, ਠੀਕ।
ਖੇਡਿਆ ਸੀ?
ਹਾਂਜੀ, ਕਿੱਥੇ?
ਆਪਣੇ ਨਾਲ ਹੀ ਮੈਂ। ਨਹੀਂ, ਅੱਜ ਨਹੀਂ ਖੇਡਿਆ।
ਅੱਜ ਨਹੀਂ ਖੇਡਿਆ?
ਅੱਜ ਕੋਚ ਕੋਚ ਆਇਆ ਅੱਜ, ਸੀਨੀਅਰ ਹੋ ਗਿਆ ਨਾ।
ਫੇਰਾ ਤੋਰੀ ਦਾ ਕੋਚ ਸੀ?
ਕੋਚ ਹੋ ਗਿਆ।
ਸੀਨੀਅਰ ਹੋ ਗਿਆ ਇਹ।
ਉਹਨੇ ਮੇਰੇ ਹੱਥ ਨਹੀਂ ਨਾ ਪੈਰ ਤੇ ਲੱਗੀ ਸੀ।
ਹਾਂ। ਦੂਜੇ ਦਾ ਉਹਦਾ ਵਿਆਹ ਹੋ ਗਿਆ ਅੱਜ।
ਮਲਕ ਦਾ ਵਿਆਹ ਹੋ ਗਿਆ।
ਕਿੰਨਾ ਨਾਲ ਵਿਆਹ ਹੈ? ਚਾਚੇ ਤਾਏ ਵੱਲ ਕਿ ਹਟਵਾਂ ਵਿਆਹ?
ਉਹ ਪੜਾ
ਇਹ ਚਾਚੇ ਤਾਏ
ਚਾਚੇ ਤਾਏ ਨੇ ਕਰਾ ਲਿਆ?
ਨਹੀਂ, ਇਹਨਾਂ ਦੇ ਕਰਾ ਲੈਂਦੇ ਨਾ।
ਅੱਛਾ।
ਇਹ ਦੋਵੇਂ ਮੇਰੀ ਬਾਤ ਸਾਰੇ ਖੇਡਦਾ ਤੈਨੂੰ ਇੱਥੇ ਬਹਿ ਕੇ।
ਹੁਣ
ਉਹ 2.5 ਲੱਖ ਦਾ ਹੀ ਆ।
ਕਿੱਦਾਂ, ਮੋਟਰਸਾਈਕਲ ਨਹੀਂ ਤੁਹਾਡੇ ਰੱਖਦੇ?
ਮੋਟਰਸਾਈਕਲ ਨਹੀਂ ਭਾਈ, ਮਾਨ ਸਨਮਾਨ ਹੀ ਹੁੰਦੇ।
ਇਹਨਾਂ ਨੂੰ ਸਨਮਾਨਤ ਹੀ ਹੁੰਦੇ ਆ।
ਹਾਂ।
ਬੈਸਟਾਂ ਨੂੰ ਜਿਹੜਾ ਕੱਪ ਕੁੱਪ ਕੋ ਨਾਮ ਨੂਮ ਵਧੀਆ ਟੂਰਨਾਮੈਂਟ ਤੇ ਰੱਖਦੇ ਆ। ਹੁਣ ਨਨਕਾਣਾ ਕੱਪ ਹੋਇਆ ਤੇ ਇਕਬਾਲ ਸਟੇਡੀਅਮ ਦੇ 2-2 ਲੱਖ ਰੁਪਇਆ ਸੀ ਬੈਸਟਾਂ ਨੂੰ।
ਠੀਕ, ਉਹ ਚ ਕਿਹੜਾ ਕਿਹੜਾ ਬੈਸਟ ਨਿਕਲਿਆ?
ਉੱਥੋਂ ਭਾਈ ਬੈਸਟ ਨਿਕਲਿਆ ਸੀ ਰੇਡਰਾਂ ਚੋਂ ਬਲਾਲ ਮੌਸਮ ਢਿੱਲੋਂ।
ਓਕੇ।
ਤੇ ਜਾਫੀਆਂ ਚੋਂ ਅਲੀ ਵੜੈਚ ਨਿਕਲਿਆ।
ਹੈਂ?
ਅਲੀ ਵੜੈਚ ਜਾਫੀਆਂ ਚੋਂ।
ਠੀਕ ਹੈ, ਠੀਕ ਹੈ। ਚਲੋ ਓਕੇ, ਹੁਣ ਗਾਂਹ ਮਿਲਦੇ ਫਿਰ। ਆਇਆ, ਲੱਗ ਗਿਆ, ਲੱਗ ਗਿਆ। ਕਿੱਦਾਂ ਭਲਵਾਨੋ ਫਿਰ?
ਹਾਂਜੀ, ਵਧੀਆ ਭਾਜੀ।
ਕੀ ਹਾਲ?
ਠੀਕ।
ਨਾਂ ਦੱਸ ਦਿਓ ਇੱਕ ਵਾਰੀ ਆਪਣਾ ਆਪਣਾ।
ਤੀਕ ਪਾਵਾ ਮੁਦੱਸਰ ਮੱਛੋ ਜੀ।
ਠੀਕ ਹੈ, ਠੀਕ। ਬਹੁਤ ਵਧੀਆ ਲੱਗਾ ਆਪਣਾ ਨਾ ਪਾਕਿਸਤਾਨ ਤੋਂ ਪਲੇਅਰ ਭਰਾ ਆਪਣੇ, ਬਹੁਤ ਵਧੀਆ ਲੱਗਾ।
ਬਹੁਤ ਖੁਸ਼ੀ ਹੋਈ ਭਾਅ ਸ਼ੰਕਰ ਮਿਲ ਗਈ ਯਾਰ, ਬੜੇ ਵੱਡੇ ਫੈਨ ਭਾਜੀ। ਸੁਣਾ ਭਾਜੀ। ਚੱਲੀਏ ਜੱਟ।
ਪਾਕਿਸਤਾਨ ਵਾਲੇ ਵੀਰ ਆਪਣੇ ਬਹੁਤ ਪਿਆਰ ਕਰਦੇ ਆ ਪਲੇਅਰਾਂ ਨੂੰ। ਚੜ੍ਹਦਾ ਤੇ ਲਹਿੰਦਾ ਪੰਜਾਬ ਦੇ ਪਲੇਅਰ।
20 ਨੂੰ।
ਅਸੀਂ ਫੈਸਲਾਬਾਦ ਟੋਬੇ ਦਾ, ਫੈਸਲਾਬਾਦ
ਲਾਹੌਰ ਲਾਗੇ ਪੈ ਜਾਂਦੇ ਕਿ ਪਰੇ ਹਟ? ਮੇਨ ਮੇਨ ਪੂਰੇ ਦਾਅ ਦੂ ਮਾਰਦੇ ਵੇਖਿਆ ਪੂਰੇ ਸਿੱਧੇ ਕਹਿ ਇਹ ਤਾਂ ਮੇਰੇ ਨਾਲ ਘੇਰੀ 'ਚ ਗੱਲਾਂ ਕਰੇ। ਮੈਂ ਕਿਹਾ ਇਹਦੀਆਂ ਗੱਲਾਂ 'ਚ ਨਹੀਂ ਆਉਣਾ, ਮੁੜ ਕੇ ਪੁੱਠਾ ਸਿੱਧਾ ਕਰ।
ਉਹ ਮੈਂ ਭਾਸ਼ਾ ਕਰਕੇ ਨੂੰ ਮੈਂ ਕਿਹਾ ਭਾਈ ਨਾਲ ਤੂੰ ਗੱਲੀ ਕਰ, ਮੈਂ ਲੱਗਣਾ ਭਾਈ ਨੂੰ। ਨਹੀਂ, ਅਸੀਂ ਗੱਲਾਂ ਕਰਕੇ ਖੇਡੇ ਭਾਈ ਨਾਲ। ਭਾਜੀ ਸਮਝ ਗਿਆ ਸੀ। ਭਾਈ ਨੂੰ ਪਤਾ ਲੱਗ ਗਿਆ ਮੇਰੇ ਨਾਲ ਗੱਲਾਂ ਵੀ ਕਰਦੇ ਨਾਲ।
ਇੱਕ ਵਾਰੀ ਏਦਾਂ ਸ਼ੀਲੂ ਨੇ ਕੀਤਾ ਅਮਰੀਕਾ, ਉਹਦੇ ਨਾਲ ਮੈਚ, ਉਹ ਗੱਲਾਂ ਕਰੀ ਜਾਵੇ, ਮੈਂ ਉਹਦੇ ਵੱਲ ਧਿਆਨ ਆ, ਉਹ ਦੂਜੇ ਨਾਲ
ਇੱਕ ਮਿੰਟ ਲਓ ਜੀ। ਮੈਂ ਨਾ ਭਾਜੀ ਦੇ ਲਾਗੇ ਦਾ ਸ਼ਕੀਰਾ ਪਹੁੰਚ ਗਿਆ।
ਆ ਜੀ ਇੱਧਰ ਇੱਧਰ। ਕਿੱਦਾਂ ਲੱਗਿਆ ਫਿਰ?
ਠੀਕ ਭਾਜੀ।